ਤੁਹਾਨੂੰ ਹੱਥ ਨਹੀਂ ਜੋੜਨੇ ਤੁਸੀਂ, ਤੁਹਾਡਾ ਪੁੱਤਰ ਆ ਗਿਆ ਇੱਥੇ ਹੁਣ ਤੇ ਸਾਰਾ ਕੰਮ ਹੋਏਗਾ। ਏ ਡਬਲਯੂ ਸਾਹਿਬ ਆਏ ਨੇ ਜੰਮੂ ਮਿਊਨਿਸਪਲ ਕਾਰਪੋਰੇਸ਼ਨ ਤੋਂ, ਇਹ ਅੱਜ ਗਲੀਆਂ ਨਾਲੀਆਂ ਦੀ ਪੂਰੀ ਅਹ, ਸਫਾਈ ਕਰਨਗੇ, ਫਿਰ ਇਹਦਾ ਪਲਾਨ ਹੀ ਦਿਖਾਵਾਂਗੇ, ਤੁਹਾਡਾ ਕੰਮ ਕਰਾਂਗੇ। ਠੀਕ ਹੈ ਜੀ?
ਬੀਪੀ ਦੀ ਬਿਮਾਰੀ, ਅਸੀਂ ਚੱਪਲ ਨਹੀਂ ਪਾ ਸਕਦੇ ਹਾਂ। ਸਾਡਾ ਕੀ ਹੈ?
ਮਾਤਾ ਜੀ, ਤੁਸੀਂ ਉਹ ਪੁੱਤਰ ਆ ਗਿਆ ਨਾ ਤੁਹਾਡਾ ਇੱਥੇ ਹੁਣ, ਤੁਸੀਂ ਰੋਣਾ ਨਹੀਂ ਹੈ, ਰੋਣਾ ਨਹੀਂ ਤੁਸੀਂ, ਰੋਣਾ ਨਹੀਂ।
ਥੋੜੀ ਸਮੱਸਿਆ ਨਹੀਂ, ਇਹ ਜ਼ਿਆਦਾ ਸਮੱਸਿਆ। ਬੱਚੇ ਨਹੀਂ ਜਾਈ ਸਕਦੇ, ਬੁੱਢੇ ਤੇ ਬਜ਼ੁਰਗ ਨਹੀਂ ਜਾਈ ਸਕਦੇ। ਹਾਲ ਦੇਖੋ, ਦੋਨੇ ਪਾਸੇ ਗੁਰਦੁਆਰਾ ਹੈ, ਦੋਨੇ ਪਾਸੇ ਗੁਰਦੁਆਰੇ ਜਾਣਾ ਹੁੰਦਾ, ਸਵੇਰੇ ਸਵੇਰੇ ਜਾਣਾ ਹੁੰਦਾ, ਇਹਦੇ ਕੋਲ ਨਹੀਂ ਨਿਕਲਣ ਹੁੰਦਾ ਹਾਂ, ਨਾ ਇਧਰੋਂ ਜਾ ਸਕਦੇ।
ਨਾ ਅਸੀਂ ਇੱਧਰੋਂ ਜਾ ਸਕਦੇ ਨਾ ਅਸੀਂ ਉੱਧਰੋਂ ਜਾ ਸਕਦੇ। ਇੰਨੇ ਹਾਲਾਤ ਖਰਾਬ, ਮੈਂ ਅੱਠ ਸਾਲ ਹੋ ਗਏ ਗੁਰਦੁਆਰੇ ਛੋੜ- ਮੈਨੂੰ ਮਿਲਿਆ ਸੀ ਗੁਰਦੁਆਰਾ ਮੱਥਾ ਟੇਕਣ ਵਾਸਤੇ, ਪਰ ਇੱਥੇ ਇੰਨੇ
ਇਹ ਦੇਖੋ, ਇਹ ਹਾਲਤ ਹੈ, ਇਹ ਇਹ ਹਾਲਤ ਹੈ।
Sector one.
ਦੇਖੋ, ਦੇਖੋ, ਇਹ ਦੇਖੋ ਮੱਛਰ, ਇਹ ਦੇਖੋ ਕਿੰਨੀ ਬ- ਬਦਬੂ ਦੇਖੋ ਨਾ ਕਿੰਨੀ ਹੈ, ਬਦਬੂ ਕਿੰਨੀ ਹੈ ਦੇਖੋ। ਤੁਹਾਨੂੰ ਹੱਥ ਨਹੀਂ ਜੋੜਨੇ ਤੁਸੀਂ, ਤੁਹਾਡਾ ਪੁੱਤਰ ਆ ਗਿਆ ਇੱਥੇ ਹੁਣ ਤੇ ਸਾਰਾ ਕੰਮ ਹੋਏਗਾ। ਏ ਡਬਲਯੂ ਸਾਹਿਬ ਆਏ ਨੇ ਜੰਮੂ ਮਿਊਨਿਸਪਲ ਕਾਰਪੋਰੇਸ਼ਨ ਤੋਂ, ਇਹ ਅੱਜ ਗਲੀਆਂ ਨਾਲੀਆਂ ਦੀ ਪੂਰੀ ਅਹ, ਸਫਾਈ ਕਰਨਗੇ, ਫਿਰ ਇਹਦਾ ਪਲਾਨ ਹੀ ਦਿਖਾਵਾਂਗੇ, ਤੁਹਾਡਾ ਕੰਮ ਕਰਾਂਗੇ। ਠੀਕ ਹੈ ਜੀ? ਹੁਣ ਤੁਸੀਂ ਮੇਰੀ ਜ਼ੋਰ ਸੇਵਾ ਲਾਓਗੇ, ਅਸੀਂ ਕੰਮ ਕਰਾਂਗੇ।
ਠੀਕ ਹੈ ਵੀਰ। ਬੱਚੀ ਬੱਚੂ ਅੱਠ ਸਾਲ ਹੋ ਗਏ ਸਾਨੂੰ ਇੱਥੇ ਗੰਦ 'ਚ, ਸਾਨੂੰ ਸ਼ੂਗਰ ਬੀਪੀ ਦੀ ਬਿਮਾਰੀ, ਅਸੀਂ ਚੱਪਲ ਨਹੀਂ ਪਾ ਸਕਦੇ ਹਾਂ। ਸਾਡਾ ਕੀ ਜੀਣਾ?
ਮਾਤਾ ਜੀ, ਤੁਸੀਂ ਉਹ ਪੁੱਤਰ ਆ ਗਿਆ ਨਾ ਤੁਹਾਡਾ ਇੱਥੇ ਹੁਣ, ਤੁਸੀਂ ਰੋਣਾ ਨਹੀਂ ਹੈ, ਰੋਣਾ ਨਹੀਂ ਤੁਸੀਂ, ਰੋਣਾ ਨਹੀਂ। ਆ ਗਿਆ ਨਾ ਤੁਹਾਡਾ ਪੁੱਤਰ।
ਅਸੀਂ ਗੋਲੀਆਂ ਕੋਲੋਂ ਇੱਧਰ ਆਏ ਹਾਂ, ਗੋਲੀਆਂ ਵਿਹੜੇ ਵਿੱਚ ਪੈਂਦੀਆਂ ਸਨ।
ਦੇਖੋ ਜੀ, ਇਹ ਇਹ ਬਾਰਡਰ ਤੋਂ ਆਏ ਨੇ ਲੋਕ, ਇਹ ਬਾਰਡਰ ਤੋਂ ਆਏ।
ਅਸੀਂ ਬਾਰਡਰ ਤੋਂ ਆਏ ਹਾਂ।
ਮਾਤਾ ਕਹਿ ਰਹੀ ਹੈ ਕਿ ਗੋਲੀਆਂ ਤੋਂ ਡਰਦੇ ਅਸੀਂ ਇੱਥੇ ਆਏ ਹਾਂ ਤੇ ਇੱਥੇ ਆ ਕੇ ਅਸੀਂ ਗੰਦ ਵਿੱਚ ਆ ਗਏ ਹਾਂ।
ਅਸੀਂ ਤੁਹਾਡੇ ਅੱਗੇ ਹੀ ਰਿਕਵੈਸਟ ਕਰਦੇ ਹਾਂ।
ਅਸੀਂ ਕੰਨ ਚੱਕ ਬਾਰਡਰ ਛੱਡ ਕੇ ਤੇ ਇੱਥੇ ਆਏ ਹਾਂ, ਕਿਉਂਕਿ ਉੱਥੇ ਤੁਹਾਨੂੰ ਸਾਰਾ ਪਤਾ ਵੀ ਕੀ ਹਾਲਾਤ ਹੈ ਉੱਥੇ ਦੇ। ਇੱਥੇ ਇਹ ਸਾਡੀ ਇਹ ਕੰਡੀਸ਼ਨ, ਦਸ ਸਾਲ ਹੋ ਗਏ ਸਾਨੂੰ ਇਹੀ।
ਮੇਰੇ
ਮੈਂ ਕੈਮਰਾਮੈਨ ਨੂੰ ਕਹਾਂਗਾ ਗਲੀ ਦੇ ਪਿੱਛੇ ਇੱਕ ਵਾਰੀ ਕੈਮਰਾ ਘੁਮਾ ਕੇ ਦੱਸਣ ਕੀ ਹਾਲਤ ਕੀ ਹੈ ਗਲੀ ਦੀ। ਗਲੀ ਦੀ ਹਾਲਤ ਦੇਖੋ ਕੀ ਹੈ। ਅੱਗੇ ਜਾ ਕੇ ਦੇਖੋ ਥੋੜਾ ਗਲੀ ਦਾ ਹਾਲ ਦੇਖੋ, ਗਲੀ ਦੀ ਕੀ ਹਾਲਤ।
ਸਾਨੂੰ ਸ਼ੌਕ ਹੈ ਅਸੀਂ ਚੱਪਲ ਪਾਈਏ, ਦੇਖੋ
ਇੱਧਰ ਆਓ। ਇਹ ਮਾਤਾ ਜੀ ਕੋਲ ਸੁਣੋ ਕੀ ਕਹਿੰਦੇ, ਫਿਰ ਅਸੀਂ ਇਹਦੀ ਕਾਰਵਾਈ ਸਟਾਰਟ ਕਰਦੇ ਹਾਂ। ਦੱਸੋ ਮਾਤਾ ਜੀ।
ਮੈਂ ਤੁਹਾਨੂੰ ਇਹੋ ਰਿਕਵੈਸਟ ਕਰਦੀ ਹਾਂ ਕਿ ਸਾਨੂੰ ਉਧਰ ਵੀ ਪ੍ਰੋਬਲਮ ਸੀ, ਅਸੀਂ ਸੋਚਿਆ ਬੱਚੇ ਦੇ ਪੈਸੇ ਇੱਧਰ ਲਵਾਈਏ। ਉਹ ਫੌਜ 'ਚ ਨੌਕਰੀ ਕਰਦੇ ਆ, ਅਸੀਂ ਦੋਨਾਂ ਨੇ ਆਪਣੇ ਉਧਰ ਹੀ ਲਵਾ ਦਿੱਤੇ ਨੇ। ਚਨੌਰ ਫਾਰਮ 'ਚ ਲੱਗੇ ਸਨ ਤੇ ਉੱਥੇ ਹੀ ਲਾ ਦਿੱਤੀ, ਦੋਨਾਂ ਬੱਚਿਆਂ ਦੀ ਉੱਥੇ ਹੀ ਰਿਹਾਇਸ਼ ਬਣਾ ਦਿੱਤੀ ਸੀ। ਅਸੀਂ ਇਸ ਕਰਕੇ ਇੱਧਰ ਕੀਤਾ, ਸਮਝੋ ਪੈਸੇ ਲਾਏ ਬੱਚੇ ਨੂੰ, ਮੈਂ ਕਿਹਾ ਤੂੰ ਆਪਣੀ ਸੇਫਟੀ ਵਾਸਤੇ ਰੱਖ ਦੇ। ਇਸ ਕਰਕੇ ਸਾਨੂੰ ਤੁਸੀਂ ਦੱਸੋ ਭਾਈ, ਸਾਨੂੰ ਇੰਨੀਆਂ ਪ੍ਰੋਬਲਮ ਹਨ, ਸਾਨੂੰ ਕੀ ਫਾਇਦਾ ਇੱਧਰ? ਬੱਚੇ ਇੱਕ ਇੱਕ ਕੁੜੀ ਹੈ ਸਾਡੀ ਛੋਟੀ, ਅਸੀਂ ਉਹਨੂੰ ਇੱਧਰ ਕਿਸ ਤਰ੍ਹਾਂ ਕੱਢੀਏ? ਬੱਚੇ ਸਕੂਲ ਜਾਂਦੇ ਆ, ਅਸੀਂ ਕਿਸ ਤਰ੍ਹਾਂ ਉਹਨਾਂ ਨੂੰ ਪ- ਇੱਧਰੋਂ ਕੱਢੀਏ? ਗੱਡੀ ਵਾਲਾ ਜਾਂਦਾ ਨਹੀਂ ਉੱਧਰ ਉਸ ਸਾਈਡ।
ਮਾਤਾ ਜੀ, ਹੁਣ ਹੁਣ ਤੁਹਾਨੂੰ ਮੈਂ ਪ੍ਰੋਮਿਸ ਕਰਦਾ, ਅੱਜ ਏਡਬਲਯੂ ਸਾਹਿਬ ਇੱਥੇ ਆਏ ਨੇ ਮੌਕੇ ਤੇ। ਮਨਜੋਤ ਜੀ ਪਲੀਜ਼, ਇਹ ਇਹ ਅਫਸਰ ਹਨ ਜੰਮੂ ਮਿਊਨਿਸਪਲ ਕਾਰਪੋਰੇਸ਼ਨ ਤੋਂ, ਇਹ ਇੰਜੀਨੀਅਰ ਹਨ। ਇਹ ਅੱਜ ਆਏ ਨੇ, ਗਲੀ ਦੀ ਪੈਮਾਇਸ਼ ਲੈਣਗੇ, ਫਿਰ ਇਹ ਪ੍ਰੋਜੈਕਟ ਜਿਹੜਾ ਦੱਸੋ ਮੈਂ ਮਾਰਕ ਦੱਸਾਂ ਉਹਨਾਂ ਨੂੰ ਕਦਾਂ।
ਜੀ ਜੀ
ਇਹ ਦੇਖੋ ਤੁਸੀਂ, ਇਹ ਲੈਟਰ ਅਸੀਂ ਜਿਹੜੀ ਹੈ, ਇਹ ਅਸੀਂ ਕਮਿਸ਼ਨਰ ਸਾਹਿਬ ਕੋਲ ਲੈਟਰ ਜਿਹੜੀ ਹੈ ਮਾਰਕ ਕਰਾ ਕੇ ਇਹਨਾਂ ਨੂੰ ਸੱਤ ਤਰੀਕ ਦੀ ਮੈਂ ਮਾਰਕ ਕਰਾਈ ਦੀ ਹੈ। ਸ਼ਰਮਾ ਸਾਹਿਬ ਸਾਰੇ ਬਜ਼ੁਰਗ ਮੇਰੇ ਨਾਲ ਗਏ ਸਨ, ਅਸੀਂ ਲੈਟਰ ਜਿਹੜੀ ਹੈ ਮਾਰਕ ਕਰਾਈ ਦੀ ਹੈ। ਉਸ ਲੈਟਰ ਨੂੰ ਲੈ ਕੇ ਇੱਥੇ ਅੱਜ ਆਏ ਨੇ, ਅੱਜ ਦੀ ਪੈਮਾਇਸ਼ ਕਰ ਲਾਂਗੇ ਤੇ ਗਲੀ ਦੀ ਤੇ ਨਾਲੀ ਦੀ ਤੁਹਾਡੀ ਹੁਣ ਪਰੇਸ਼ਾਨੀ ਨਹੀਂ ਆਏਗੀ।
ਸਾਨੂੰ ਕਿਸੇ ਨਾਲ ਕੋਈ ਉਹ ਨਹੀਂ ਹੈ ਪ੍ਰੋਬਲਮ।
ਨਹੀਂ ਆਏਗੀ, ਨਹੀਂ ਆਏਗੀ, ਤੁਸੀਂ ਟੈਨਸ਼ਨ ਨਹੀਂ ਕਰੋ।
ਆ ਸਾਨੂੰ ਜੇ ਅਗਰ ਬੇਟਾ ਕੋਈ ਮਿਲ ਗਿਆ ਤੇ ਠੀਕ ਹੈ, ਨੇਤਾ ਤੇ ਬੜੇ ਆਂਦੇ,
ਅਸੀਂ ਅਸੀਂ ਲੋਕ ਨਾ Happy ਸਿੰਘ ਦੇ ਬੜੇ ਸ਼ੁਕਰਗੁਜ਼ਾਰ ਹਾਂ ਕਿ ਇਹ ਸਾਡੇ ਨਾਲ ਖੜੇ ਦੇ। ਇਹਨਾਂ ਨੇ ਸਾਡਾ ਬਿਲਕੁਲ
ਸਾਹਿਬ ਦੇ ਬੜੇ ਸ਼ੁਕਰਗੁਜ਼ਾਰ ਹਾਂ
ਨੇਤਾ ਬੜੇ ਆਏ ਨਾ, ਜੇ ਕੋਈ
ਦਿਲੋਂ ਸਾਥ ਦਿੱਤਾ, ਦਿਲੋਂ ਸਾਥ ਦਿੱਤਾ
ਕਿ ਸਾਨੂੰ
ਨਹੀਂ,
ਜਦੋਂ
ਬੇਟਾ ਮਿਲ ਗਿਆ।
ਆਓ
ਇਸ
ਵੀ ਇਹਦੇ।
ਅੱਗੇ ਆਓ, ਆਓ ਜੀ।
ਗੰਦ ਚੋਂ ਕੱਢਣ ਲੱਗੇ ਨੇ।
ਮਾਤਾ ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਤੁਸੀਂ?
ਵਧੀਆ।
ਠੀਕ ਹੈ।
ਤੁਸੀਂ ਮਿਲ ਗਏ ਤੇ ਹੁਣ ਵਧੀਆ ਹੀ ਆ।
ਨਹੀਂ ਨਹੀਂ ਮਹਾਰਾਜ, ਕਮਾਲ ਆ, ਅਸੀਂ ਤਾਬੇਦਾਰ ਹਾਂ ਤੁਹਾਡੇ।
ਨਹੀਂ ਤੇ ਪਏ ਆ ਨਰਕਾਂ 'ਚ ਦੇਖ ਲਓ।
ਉਹ ਨਹੀਂ ਨਹੀਂ, ਇਹ ਠੀਕ ਹੋ ਜਾਏਗਾ ਸਭ, ਇਹ ਟੈਨਸ਼ਨ ਛੱਡ ਦਿਓ ਤੁਸੀਂ, ਇਹ ਠੀਕ ਹੋ ਜਾਏਗਾ।
ਅਹ ਬੱਚਿਆਂ ਦੇ ਰਹਿਣਾ।
ਮਨਜੋਤ ਸਰ, ਮੇਰੀ ਇੱਕ ਸਬਮਿਸ਼ਨ ਹੈ ਸਰ, ਇਹ ਕੰਮ ਨਾ ਅਸੀਂ ਪ੍ਰਾਇੋਰਟੀ ਤੇ ਕਰਾਉਣਾ ਸਰ। ਮਤਲਬ ਤੁਸੀਂ ਦੇਖੋ, ਇਹਨਾਂ ਕੋਲ ਰਸਤਾ ਹੀ ਨਹੀਂ ਹੈ, ਪਾਣੀ ਕਿੱਥੋਂ ਜਾਏਗਾ ਬਾਹਰ? ਇਹ ਬਜ਼ੁਰਗ ਵਿਚਾਰੇ ਕਿੱਥੋਂ ਲੰਘਣਗੇ? ਔਰ ਇਹ ਪੇਸ਼ੈਂਟ ਹਨ ਸਰ ਇੱਥੇ। ਔਰ ਅਗਲੇ ਘਰ ਮੈਂ ਉਸ ਦਿਨ ਗਿਆ, ਮਾਤਾ ਜੀ ਮੈਨੂੰ ਕਹਿਣ ਲੱਗੇ ਮੈਂ ਗਿਰੀ ਹਾਂ ਤੇ ਮੇਰਾ ਮੇਰਾ ਗੋਡਾ ਟੁੱਟ ਗਿਆ। ਮਤਲਬ ਤੁਸੀਂ ਆਪੇ ਲਾ ਲਓ ਹਿਸਾਬ ਕਿ ਅਸੀਂ ਕਿੱਥੋਂ ਨਿਕਲ ਰਹੇ ਹਾਂ, ਅਸੀਂ ਕਿੱਥੋਂ ਨਿਕਲ ਰਹੇ ਹਾਂ। ਇਹ ਦੇਖੋ, ਇਹ ਦੇਖੋ, ਇਹ ਹਾਲਤ ਹੈ, ਇਹ ਇਹ ਹਾਲਤ ਹੈ।
Sector one.
ਦੇਖੋ, ਦੇਖੋ, ਇਹ ਦੇਖੋ ਮੱਛਰ, ਇਹ ਦੇਖੋ ਕਿੰਨੀ ਬ- ਬਦਬੂ ਦੇਖੋ ਨਾ ਕਿੰਨੀ ਹੈ, ਬਦਬੂ ਕਿੰਨੀ ਹੈ, ਦੇਖੋ ਬਦਬੂ ਕਿੰਨੀ ਹੈ। ਨਹੀਂ ਜੀ, ਮੈਂ ਇੱਕ ਰਿਕੁਐਸਟ ਕਰਾਂਗਾ ਤੁਹਾਨੂੰ, ਦੋ ਚੀਜ਼ਾਂ ਅਲੱਗ ਮਸਲਾ ਹੈ, ਉਹ ਚੀਜ਼ ਅਲੱਗ ਹੈ। ਅਸੀਂ ਅੱਜ ਆਏ ਹਾਂ ਗਲੀ ਤੇ ਨਾਲੀ ਵਾਸਤੇ, ਠੀਕ ਹੈ ਨਾ? ਉਹ ਇੱਕ ਅਲੱਗ ਮਸਲਾ, ਉਹ ਅਸੀਂ ਬਾਅਦ ਹੀ ਗੱਲ ਕਰਾਂਗੇ। ਪਹਿਲਾਂ ਤੁਸੀਂ ਮੈਨੂੰ ਗਲੀ ਤੇ ਨਾਲੀ ਦੀ ਗੱਲ ਕਰਨ ਦਿਓ, ਠੀਕ ਹੈ ਨਾ?
ਉਹ ਚੱਲਦਾ, ਉਹ ਆਪਣੀ ਜਗ੍ਹਾ ਹੈ।
ਉਹ ਆਪਣੀ ਜਗ੍ਹਾ ਚੱਲ ਰਿਹਾ। ਅਸੀਂ ਉਹਨਾਂ ਨੂੰ ਟਾਈਮ ਵੀ ਦਿੱਤੇ ਦਾ, ਅਸੀਂ ਉਹਨਾਂ ਨੂੰ ਟਾਈਮ ਦਿੱਤਾ, ਉਹਨਾਂ ਨੇ ਟਾਈਮ ਲਿਆ। ਕੱਲ ਵੀ ਅਫਸਰ ਕੋਲ ਗਏ ਸੀ, ਉਹ ਮੇਰਾ ਤੁਹਾਡਾ ਹਾਂ ਉਹ ਗੱਲ ਹੋ ਗਈ ਦੀ ਹੈ। ਬਾਕੀ ਦੇਖੋ ਮਨਜੋਤ ਸਰ, ਇਹ ਗਲੀ ਜਿਹੜੀ ਹੈ ਨਾ, ਇਹ ਇਹ ਲਾਸਟ ਤੱਕ ਗਲੀ ਹੈ ਸਰ। ਇਹ ਦੇਖੋ, this needs to be take care. ਔਰ ਤੁਸੀਂ ਨਾਲੀ ਦੀ ਹਾਲਤ ਦੇਖੋ ਕੀ ਹੈ, ਪਿੱਛੇ ਤੱਕ ਮਾਰੋ ਕੈਮਰਾ।
ਤੇ ਘਾਹ ਥੋੜਾ ਦੋਵੇਂ ਪਾਸੇ, ਮਤਲਬ ਨਿਕਲਣਾ ਹੀ ਬੜੀ।
ਔਰ ਇਹ ਨਹੀਂ ਕਿ ਕੋਈ ਅਸੀਂ ਕੋਈ ਮਤਲਬ ਕੋਈ ਤੇ ਛੇ ਮਹੀਨੇ ਹੋ ਗਿਆ ਸਾਨੂੰ ਮਕਾਨ ਬਣਾਏ ਦੇ, ਪੂਰੇ ਅੱਠ ਸਾਲ ਹੋ ਗਏ।
ਸਰ, ਇਹ ਲੋਕ ਜਿੰਨੇ ਵੀ ਇੱਥੇ ਰਹਿ ਰਹੇ ਨੇ ਨਾ, ਇਹ ਸਾਰੇ ਲੋਕਾਂ ਦੇ ਨਕਸ਼ੇ ਪਾਸ ਹਨ ਪ੍ਰੋਪਰ।
ਜੇਡੀਏ ਜੇਡੀਏ ਤੋਂ ਵੀ ਜੇਐਮਸੀ ਤੋਂ ਪ੍ਰੋਪਰ ਨਕਸ਼ੇ ਪਾਸ ਹੈਗੇ। ਔਰ ਇਹ ਹਾਂ ਛੇ ਮਹੀਨੇ ਲੱਗੇ ਫਾਦਰ ਸਾਹਿਬ ਨੂੰ ਦੌੜ, ਮੈਂ ਤੇ ਫੌਜ ਵਿੱਚ ਹੀ, ਛੇ ਮਹੀਨੇ ਇਹ ਦੌੜਦੇ ਰਹੇ ਨੇ ਆਪਣਾ ਨਕਸ਼ਾ ਪਾਸ ਕਰਾਉਣ ਲਈ, ਤੇ ਲਾਸਟ ਵਿੱਚ ਸਾਨੂੰ ਇਸ ਤਰ੍ਹਾਂ।
ਹੁਣ ਹੁਣ ਮੈਨੂੰ ਦੱਸੋ, ਇਹ ਡਾਕਟਰ ਸਾਹਿਬ ਮੇਨ ਰੋਡ ਤੇ ਰਹਿੰਦੇ ਨੇ ਉੱਪਰ, ਇਹ ਪੁੱਛੋ ਇਹਨਾਂ ਨੂੰ ਕਿ ਇਹਨਾਂ ਦੇ ਮੇਨ ਰੋਡ ਪਰ ਨਾਲੇ ਦੀ ਕਿੰਨੀ ਬੁਰੀ ਹਾਲਤ ਹੈ। ਇਹ ਚੀਜ਼ਾਂ ਹੁਣ ਅਸੀਂ ਦੇਖਣੀਆਂ ਸਰ। ਤੇ ਮੈਂ ਜਨਾਬ ਨੂੰ ਇਹੋ ਗੱਲ ਦੱਸ ਰਿਹਾ ਕਿ ਇਹਨਾਂ ਇੱਥੇ ਲੋਕਾਂ ਦੇ ਪਾਸੋਂ, ਮੇਰੇ ਪਾਸੋਂ ਡਿਪਾਰਟਮੈਂਟ ਨੂੰ ਪੂਰਾ ਸਹਿਯੋਗ ਹੈ ਸਰ। ਤੁਸੀਂ ਆਪਣਾ ਟਾਈਮ ਲਓ। ਦੇਖੋ, ਅਸੀਂ ਤਾਂ ਨਾ ਤੁਹਾਨੂੰ ਕਿਹਾ ਕਿ ਰਾਤੋਂ ਰਾਤ ਸਾਨੂੰ ਨਾਲੀ ਬਣਾ ਦਿਓ ਜਾਂ ਰਾਤੋਂ ਰਾਤ ਗਲੀ ਬਣਾ ਦਿਓ। ਮੈਂ ਥਰੂ ਪ੍ਰੋਪਰ ਚੈਨਲ ਤੁਹਾਨੂੰ ਐਪਲੀਕੇਸ਼ਨ ਮਾਰਕ ਕਰਕੇ ਦਿੱਤੀ, ਅਫਸਰ ਨੇ ਮਾਰਕ ਕੀਤੀ, ਜਨਾਬ ਅੱਜ ਮੌਕੇ ਪਰ ਆਏ। ਤੇ ਮੈਂ ਤੁਹਾਨੂੰ ਦੱਸ ਰਿਹਾ, ਏਡਬਲਯੂ ਸਾਹਿਬ ਮੌਕੇ ਉੱਪਰ ਆਏ, ਇਹਦਾ ਇੱਕ ਪ੍ਰੋਪਰ ਐਸਟੀਮੇਟ ਬਣੇਗਾ, ਐਸਟੀਮੇਟ ਸਬਮਿਟ ਹੋਏਗਾ, ਉਹਦੇ ਬਾਅਦ ਗ੍ਰਾਂਟਸ ਹੋਣਗੇ, ਫੰਡਸ, ਤੇ ਉਸ ਤੋਂ ਬਾਅਦ ਟੈਂਡਰ ਹੋ ਕੇ ਤੁਹਾਡਾ ਕੰਮ ਲੱਗ ਜਾਏਗਾ। ਦੇਖੋ, ਜਿੱਥੇ ਤੁਸੀਂ ਇੰਨਾ ਸਬਰ ਕੀਤਾ ਨਾ, ਮੈਂ ਹੱਥ ਜੋੜ ਕੇ ਤੁਹਾਨੂੰ ਕਹਾਂਗਾ, ਮੈਂ ਝੂਠਾ ਲਾਰਾ ਨਹੀਂ ਜੇ ਲਾਂਦਾ ਕਿ ਮੈਂ ਤੁਹਾਨੂੰ ਕਹਾਂਗਾ ਸਵੇਰੇ ਕੰਮ ਸ਼ੁਰੂ ਹੋ ਜਾਏਗਾ, ਉਹ ਨਹੀਂ ਹੋਣਾ। ਇਹ ਅਸੀਂ ਚਿੱਠੀ ਚਲਾ ਦਿੱਤੀ ਹੈ, ਇਹ ਮੌਕੇ ਤੇ ਆ ਗਏ ਨੇ। Within two days, within two days ਇਹਦਾ ਐਸਟੀਮੇਟ ਬਣ ਜਾਏਗਾ ਔਰ ਐਸਟੀਮੇਟ ਮੈਂ ਗਰੁੱਪ ਵਿੱਚ ਪਾ ਦਿਆਂਗਾ, ਤੁਹਾਨੂੰ ਸ਼ੇਅਰ ਹੋ ਜਾਏਗਾ। ਔਰ ਇਹ ਮੇਰਾ ਕੰਮ ਹੈ, ਤੁਹਾਡੇ 'ਚ ਕੋਈ ਦਫ਼ਤਰ ਨਹੀਂ ਜਾਏਗਾ ਫਾਲੋ ਅਪ ਕਰਨ ਵਾਸਤੇ। ਉਹ ਮੇਰਾ ਕੰਮ ਹੈ, ਮੈਂ ਏਡਬਲਯੂ ਸਾਹਿਬ ਨਾਲ, ਐਗਜ਼ਨ ਸਾਹਿਬ ਨਾਲ, ਜੁਆਇੰਟ ਕਮਿਸ਼ਨਰ ਸਾਹਿਬ ਨਾਲ, ਸਾਰਿਆਂ ਨਾਲ ਮੈਂ ਫਾਲੋ ਅਪ ਕਰਕੇ, ਕਮਿਸ਼ਨਰ ਸਾਹਿਬ ਨਾਲ ਮਿਲ ਕੇ ਅਸੀਂ ਇਹਨੂੰ ਅਪਰੂਵ ਕਰਾ ਕੇ ਤੇ ਉਸ ਤੋਂ ਬਾਅਦ ਟੈਂਡਰ ਕਰਾ ਕੇ ਅਸੀਂ ਫਿਰ ਕੰਮ ਕਰਾਂਗੇ। ਠੀਕ ਹੈ ਜੀ। ਹੋਰ ਦੱਸੋ ਬਾਬਾ ਜੀ।
ਬੜੀ ਮਿਹਰਬਾਨੀ ਸਾਹਿਬ ਤੁਹਾਡੀ।
ਉਹ ਮਿਹਰਬਾਨੀ ਕਿਉਂ ਕਹਿੰਦੇ ਹੋ ਜੀ? ਮੇਰਾ ਫਰਜ਼ ਹੈ, ਇਹ ਮੇਰਾ ਕੰਮ ਹੈ।
ਠੀਕ ਹੈ ਨਾ? ਹੋਰ ਵੀ ਜਿੱਥੇ ਗਲੀਆਂ ਨਾਲੀਆਂ ਦੀ ਕੋਈ ਪ੍ਰੋਬਲਮ ਹੈ, ਤੁਸੀਂ ਲੋਕਾਂ ਨੇ ਸੇਧ ਲਾਣੀ ਹੈ ਮੈਨੂੰ, ਜਿੱਥੇ ਤੁਸੀਂ ਮੇਰੀ ਸੇਵਾ ਲਾਓਗੇ, ਮੈਂ ਉੱਥੇ ਹਾਜ਼ਰ ਹੋਵਾਂਗਾ ਔਰ ਅਸੀਂ ਆਪਣਾ ਕੰਮ ਕਰਾਂਗੇ। ਠੀਕ ਹੈ ਜੀ?
ਚਲੋ, ਤੁਹਾਡੇ ਤੁਹਾਡੇ ਤੁਸੀਂ ਤੁਹਾਡੇ ਸੰਪਰਕ ਚ ਆਉਣ ਨਾਲ ਹੁਣ ਸਾਨੂੰ ਥੋੜਾ ਥੋੜਾ ਲੱਗਿਆ ਕਿ ਸਾਡਾ ਕੰਮ ਜਿਹੜਾ ਹੋ
ਚਲੋ ਜੀ, ਅੱਛੀ ਗੱਲ ਹੈ।
ਨਹੀਂ ਨਹੀਂ, Happy Happy ਸਿੰਘ ਜੀ ਸਾਡੇ ਨਾਲ ਬਿਲਕੁਲ, ਜਦੋਂ ਦੇ ਅਸੀਂ ਮਿਲੇ ਨਾ, ਉਹਨਾਂ ਨੇ ਪੂਰਾ ਆਸ਼ਵਾਸਨ ਵੀ ਦਿੱਤਾ ਇਸ ਗਲੀ ਵਾਸਤੇ। ਸਾਨੂੰ ਇਹ ਵੀ ਆਖਿਆ ਬਈ ਗਲੀ ਵੀ ਤੁਹਾਡਾ ਜੋ ਵੀ ਮਸਲਾ ਹੋਏਗਾ ਨਾ ਇਸ ਏਰੀਏ ਦਾ, ਉਹ ਮੈਂ ਹੱਲ ਕਰਾ ਕੇ ਦੇਵਾਂਗਾ।
ਵਿੱਚ ਖੜੇ ਹੋ ਕੇ ਬੋਲੋ। ਬੋਲੋ, ਕਰੋ ਜੀ।
ਬਹੁਤ ਬੁਰੀ ਕੰਡੀਸ਼ਨ ਬਾਰੇ ਦੇਖ ਲਿਆ ਹੈ ਜੋ ਵੀ ਹੈ, ਜਿਸ ਤਰ੍ਹਾਂ ਦੀ ਗਲੀਆਂ ਦੀ ਹੈ, ਇਹ ਮਾਡਲ ਸਿਟੀ ਦਾ ਇਹ ਹਾਲ ਹੈ। ਹੁਣ ਤੁਸੀਂ ਅਗਰ ਆਏ ਹੋ, ਥੋੜੀ ਸਾਰੇ ਲੋਕਾਂ ਦੀ ਥੋੜੀ ਸਮੱਸਿਆ ਦੇਖੋ। ਇਹ ਸਾਰੀ ਥੋੜੀ ਸਮੱਸਿਆ ਨਹੀਂ, ਇਹ ਜ਼ਿਆਦਾ ਸਮੱਸਿਆ। ਬੱਚੇ ਨਹੀਂ ਜਾਈ ਸਕਦੇ, ਬੁੱਢੇ ਤੇ ਬਜ਼ੁਰਗ ਨਹੀਂ ਜਾਈ ਸਕਦੇ। ਆਹ ਦੇਖੋ, ਦੋਨੇ ਪਾਸੇ ਗੁਰਦੁਆਰਾ ਹੈ, ਦੋਨੇ ਪਾਸੇ ਗੁਰਦੁਆਰੇ ਜਾਣਾ ਹੁੰਦਾ, ਸਵੇਰੇ ਸਵੇਰੇ ਜਾਣਾ ਹੁੰਦਾ, ਇਹਦੇ ਕੋਲ ਨਹੀਂ ਨਿਕਲ ਹੁੰਦਾ।
ਅਸੀਂ ਉੱਧਰ ਜਾ ਸਕਦੇ ਇੰਨੇ ਹਾਲਾਤ ਖਰਾਬ।
ਨਾ ਇੱਧਰ
ਮੈਂ ਅੱਠ ਸਾਲ ਹੋ ਗਏ ਗੁਰਦੁਆਰੇ ਛੋੜ ਛ- ਮੈਨੂੰ ਮਿਲਿਆ ਸੀ ਗੁਰਦੁਆਰਾ ਮੱਥਾ ਟੇਕਣ ਵਾਸਤੇ, ਪਰ ਇੱਥੇ ਇੰਨੇ ਹਾਲਾਤ ਖਰਾਬ।
ਮਾਤਾ ਜੀ, ਮੈਂ ਮੈਂ ਜਿਹੜੀ ਵੀ ਗੱਲ ਕਰਾਂਗਾ ਨਾ ਤੁਹਾਡੇ ਨਾਲ, ਮੈਂ ਕਾਗਜ਼ਾਂ ਦੇ ਆਧਾਰ ਤੇ ਕਰਾਂਗਾ।
ਨਾ ਇੱਧਰ ਜਾ ਹਾਂਜੀ।
ਇਹ ਚਿੱਠੀ ਦੇਖ ਲਓ ਤੁਸੀਂ, ਇਹ ਸੱਤ ਸੱਤ ਦੋ ਹਜ਼ਾਰ ਪੱਚੀ, ਇਹ ਜੰਮੂ ਮਿਊਨਿਸਪਲ ਕਾਰਪੋਰੇਸ਼ਨ ਦੇ ਨਾਂ ਤੇ। ਮੈਂ ਕੈਮਰਾਮੈਨ ਨੂੰ ਕਹਾਂਗਾ, ਚਿੱਠੀ ਉੱਪਰ ਥੋੜਾ ਜਿਹਾ ਕੈਮਰਾ ਮਾਰੋ। ਇਹਦੇ ਉੱਪਰ "Memorandum regarding displayed conditions of drains and illegal dairy operations on Green Avenue Sector one, request immediate intervention." ਇਹ ਅਸੀਂ ਐਪਲੀਕੇਸ਼ਨ ਦੇ ਕੇ ਆਏ ਹਾਂ, ਠੀਕ ਹੈ?
ਠੀਕ ਹੈ।
ਔਰ ਤੁਸੀਂ ਯਕੀਨ ਰੱਖੋ, ਅੱਜ ਮੌਕੇ ਉੱਪਰ ਅਫਸਰ ਆਏ ਨੇ, ਇਹਨਾਂ ਨੂੰ ਐਸਟੀਮੇਟ ਬਣਾ ਲੈਣ ਦਿਓ। ਜਿਸ ਤਰ੍ਹਾਂ ਐਸਟੀਮੇਟ ਬਣੇਗਾ ਔਰ ਉਹਦੇ ਬਾਅਦ ਤੁਹਾਡਾ ਕੰਮ ਸ਼ੁਰੂ ਹੋ ਜਾਏਗਾ, ਠੀਕ ਹੈ?
Request ਹੈ ਮੈਨੂੰ ਮੇਰੀ ਆਖਰੀ ਹੈ ਕਿ ਮੇਰੇ ਬੱਚੇ
ਦਿਓ ਬਸ। ਨਹੀਂ, ਤੁਸੀਂ ਹੱਥ ਨਹੀਂ ਜੋੜੋ। ਤੁਸੀਂ ਹੱਥ ਨਹੀਂ ਜੋੜਨੇ।
ਬਣ ਜਾਏਗੀ, ਬਣ ਜਾਏਗੀ।
ਤੁਸੀਂ ਹੱਥ ਨਹੀਂ ਜੋੜਨੇ ਮਾਤਾ ਜੀ।
ਸਬਰ, ਥੋੜਾ ਸਬਰ ਰੱਖੋ। ਸਾਹਿਬ ਆਏ।